ਅੱਜ ਤੋਂ ਪੰਜਾਬ ਦੇ ਵਿੱਚ ਕਣਕ ਦੀ ਸਰਕਾਰੀ ਖਰੀਦ ਸ਼ੁਰੂ ਹੋ ਚੁੱਕੀ ਹੈ। ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਖੰਨਾ ਦੇ ਵਿੱਚ ਅੱਜ ਡੀਸੀ ਸੋਨਾਕਸ਼ੀ ਸਿਨਹਾ ਪਹੁੰਚੀ, ਜਿੱਥੇ ਉਹਨਾਂ ਨੇ ਕਿਹਾ ਕਿ ਸਰਕਾਰੀ ਖਰੀਦ ਜਿਹੜੀ ਹੈ ਉਹ ਸ਼ੁਰੂ ਹੋ ਚੁੱਕੀ ਹੈ ਅੱਜ ਤੋਂ, ਤੇ ਨਾਲ ਹੀ ਉਹਨਾਂ ਨੇ ਜੋ ਕਿ ਕਣਕ ਦੀ ਨਮੀ ਦੇ ਕਾਰਨ ਜਿੰਨਾ ਵੀ ਮੁੱਲ ਪੈਂਦਾ ਹੈ, ਉਸ ਦੇ ਹਿਸਾਬ ਨਾਲ ਜਿਹੜੇ ਆੜ੍ਹਤੀ ਨੇ ਉਸ ਦਾ ਰੇਟ ਪਾਉਣਗੇ ਅਤੇ ਅੱਜ ਤੋਂ ਜਿਹੜੇ ਕਿਸਾਨ ਨੇ ਉਹ ਆਪਣੀ ਕਣਕਾਂ ਜੋ ਕਿ ਮੰਡੀ ਵਿੱਚ ਲੈ ਕੇ ਪਹੁੰਚਣਗੇ, ਉਹਨਾਂ ਨੂੰ ਤੁਰੰਤ ਹੀ ਉਸੇ ਵਕਤ ਪੈਸੇ ਦਿੱਤੇ ਜਾਣਗੇ। ਕੀ ਕੁਝ ਕਿਹਾ ਹੈ, ਆਓ ਸੁਣਦੇ ਹਾਂ।
ਖੰਨਾ ਆਪਣੇ ਡਿਸਟ੍ਰਿਕਟ 'ਚ ਕਿੰਨੀ ਅਰਾਈਵਲ ਲੱਗੀ ਹੁਣ ਤੱਕ?
ਅੱਜ ਐਕਚੁਅਲੀ ਆਪਣੀ ਅਰਾਈਵਲ ਖੰਨਾ ਦੇ ਵਿੱਚ ਹੀ ਹੋਈ ਹੈ ਮੋਸਟ ਮੇਜਰਲੀ, ਜਿਹੜੀ ਅੱਜ ਅਸੀਂ ਪਰਚੇਜ਼ ਵੀ ਸ਼ੁਰੂ ਕੀਤੀ ਹੈਗੀ ਹੈ। ਖੰਨਾ ਆਪਣੇ ਜ਼ਿਲ੍ਹੇ ਦੇ ਵਿੱਚ ਹੀ ਆਬਵੀਅਸਲੀ ਲਾਰਜੈਸਟ ਤਾਂ ਹੈਗੀ ਹੈ, ਬਟ ਏਸ਼ੀਆ ਦੇ ਵਿੱਚ ਲਾਰਜੈਸਟ ਗ੍ਰੇਨ ਮਾਰਕੀਟ ਵੀ ਹੈਗੀ ਹੈ। ਤੇ ਇਸ ਦੇ ਨਾਲ ਸਾਡੇ ਜ਼ਿਲ੍ਹੇ ਦੇ ਵਿੱਚ ਹੁਣ ਅੱਜ ਤੋਂ ਹੀ ਪਰਚੇਜ਼ ਸ਼ੁਰੂ ਹੈ ਤੇ ਜਿਹੜੇ ਕਿਸਾਨ ਵੀਰ ਆਏ ਹੈ, ਉਹਨਾਂ ਨੂੰ ਪੇਮੈਂਟ ਵੀ ਅੱਜ ਹੀ ਹੋ ਜਾਏਗੀ। ਤੇ ਮੈਂ ਸਾਰੇ ਹੀ ਕਿਸਾਨਾਂ ਨੂੰ ਇਹ ਤੁਹਾਡੇ ਰਾਹੀਂ ਬੇਨਤੀ ਕਰਨਾ ਚਾਹੁੰਦੀ ਹਾਂ ਕਿ ਉਹ ਸੁੱਕੀ ਫਸਲ ਲੈ ਕੇ ਆਉਣ ਮੰਡੀਆਂ ਦੇ ਵਿੱਚ, ਤਾਂ ਜੋ ਉਹਨਾਂ ਦੀ ਸਫਾਈ ਹੋ ਕੇ ਉਹਨਾਂ ਦੇ ਨਾਲ ਦੀ ਨਾਲ ਲਿਫਟਿੰਗ ਵੀ ਹੋ ਸਕੇ, ਪਰਚੇਜ਼ ਦੇ ਨਾਲ ਨਾਲ ਲਿਫਟਿੰਗ ਵੀ ਹੋ ਸਕੇ। ਉਹ ਸਾਡਾ ਇੱਕ ਫੈਸਲਾ ਹੈਗਾ ਹੈ ਕਿ ਮੋਇਸਚਰ ਮੀਟਰ ਦੇ ਹਿਸਾਬ ਨਾਲ ਮੋਇਸਚਰ ਵੀ ਤੁਹਾਡਾ ਹੋਵੇ। ਤੇ ਕਿਸਾਨਾਂ ਨੂੰ ਮੈਂ ਬਹੁਤ ਬਹੁਤ ਵਧਾਈ ਵੀ ਦਿੰਦੀ ਹਾਂ ਵਿਸਾਖੀ ਦੀ ਵੀ, ਤੇ ਅੱਜ ਤੋਂ ਸਾਡਾ ਸੀਜ਼ਨ ਜਿਹੜਾ ਹੈ ਸ਼ੁਰੂ ਹੋ ਗਿਆ।
ਸੀਐਮ ਸਾਹਿਬ ਨੇ ਵੀ ਅੱਜ ਮੀਟਿੰਗ ਕੀਤੀ ਹੈ, ਸਮੀਖਿਆ ਮੀਟਿੰਗ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਟਰਾਲੀ ਉਤਰਦੀ ਸਾਰ ਫਸਲ ਜਦੋਂ ਨਾ ਉਹ ਪੇਮੈਂਟ ਹੋਊਗੀ। ਆਪਣੇ ਇੰਸ਼ੋਰ ਕਰਨ ਦੇ ਲਈ ਇਹ ਕੀ ਅਰੇਂਜਮੈਂਟ ਹੈ?
So again, just talking about the district administration, ਇਹ ਤੁਹਾਨੂੰ ਥੋੜਾ ਜਿਹਾ ਕਰਨਾ ਪਏਗਾ। ਕੋਡ ਆਫ ਕੰਡਕਟ ਲੱਗਣ ਕਾਰਨ I can not ਅੱਛਾ, ਚਲੋ, I wouldn't know about the ਸਮੀਖਿਆ ਮੀਟਿੰਗ, ਬਟ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਹੈਗਾ ਹੈ ਕਿ ਇਸ ਕਿਸਾਨ ਦੀ ਜਿਹੜੀ ਹੈਗੀ ਹੈ ਪੇਮੈਂਟ, ਉਹ ਅੱਜ ਹੀ ਹੋ ਜਾਏਗੀ।
ਸਮੀਖਿਆ ਮੀਟਿੰਗ ਹੋਈ ਹੈ ਮੈਮ ਉਹਨਾਂ ਦੀ।
I think ਇਹਨਾਂ ਨੇ ਰੈਡੀ ਕਰ ਰੱਖਿਆ ਹੈ ਸਾਰਾ ਕੁਝ। ਸੋ ਸਾਡੇ ਜ਼ਿਲ੍ਹੇ ਦੇ ਵਿੱਚ ਇਹੀ ਪ੍ਰਕਿਰਿਆ ਰਹੇਗੀ ਦੈਟ ਕਿਸਾਨ ਜਲਦੀ ਜੋ ਹੈ ਫ੍ਰੀ ਹੋ ਜਾਵੇ, ਉਹਨਾਂ ਨੂੰ ਵੇਟ ਨਾ ਕਰਨਾ ਪਵੇ।
ਤੇ ਫਾਰਮਰਸ ਨੂੰ ਕੀ ਮੈਸੇਜ?
ਦਾ ਇਸ਼ੂ ਆ ਰਿਹਾ।
ਅੱਜ ਤੁਸੀਂ ਇਹਨਾਂ ਨੂੰ ਪੁੱਛ ਸਕਦੇ ਹੋ ਕਿੰਨੇ ਚਿਰ ਇਹਨਾਂ ਨੇ ਵੇਟ ਕੀਤਾ ਹੋਣਾ।
ਨਹੀਂ, ਐਫਸੀਆਈ ਦਾ ਇਸ਼ੂ ਜਿਹੜਾ ਆ ਰਿਹਾ ਹੁੰਦਾ ਜੀ, ਤੇ ਇਸ ਵਾਰ ਉਹਨੂੰ ਸੋਲਵ ਆਊਟ ਕਰਨ ਦੇ ਲਈ ਕੀ ਉਪਰਾਲੇ ਕਰ ਰਹੇ ਹੋ?
ਐਫਸੀਆਈ ਦਾ ਇਹਨਾਂ ਦੀ ਜਿਹੜੀ ਮੰਗ ਹੈਗੀ ਹੈ ਆੜ੍ਹਤੀਆਂ ਦੀ ਕਿ ਇਹਨਾਂ ਦੀ ਪਿਛਲੀ ਵੀ ਕੋਈ ਬਕਾਇਆ ਪੈਂਡਿੰਗ ਪੇਮੈਂਟਸ ਹੈਗੀਆਂ, ਇਹਨਾਂ ਦਾ ਕੋਈ ਕੋਰਟ ਕੇਸ ਵੀ ਚੱਲਦਾ ਹੈ। ਸੋ ਇਹ ਚੀਜ਼ ਅਸੀਂ ਨੋਟ ਕਰ ਚੁੱਕੇ ਹਾਂ ਤੇ ਅਸੀਂ ਅੱਗੇ ਜੋ ਵੀ ਬਣਦੀ ਕਾਰਵਾਈ ਹੈ, ਉਹ ਅਸੀਂ ਉੱਚ ਅਧਿਕਾਰੀਆਂ ਨਾਲ ਵੀ ਟੇਕ ਅਪ ਕਰ
ਤੇ ਫਾਰਮਰਸ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਪਹਿਲਾਂ ਤਾਂ ਵਧਾਈਆਂ ਦੇਣਾ ਚਾਹੁੰਦੀ ਹਾਂ ਫਾਰਮਰਸ ਨੂੰ। ਬਹੁਤ ਬਹੁਤ ਵਧਾਈ ਤੁਹਾਨੂੰ ਸਾਰਿਆਂ ਨੂੰ। ਅੱਜ ਸਾਡੇ ਜ਼ਿਲ੍ਹੇ ਦੇ ਵਿੱਚ ਖਰੀਦ ਸ਼ੁਰੂ ਹੋ ਚੁੱਕੀ ਹੈ ਤੇ ਮੈਂ ਦੁਬਾਰਾ ਇਹੀ ਅਪੀਲ ਕਰਨਾ ਚਾਹੁੰਦੀ ਕਿ ਤੁਸੀਂ ਜ਼ਰੂਰ ਸੁੱਕੀ ਫਸਲ ਲੈ ਕੇ ਆਓ ਤਾਂ ਜੋ ਤੁਹਾਨੂੰ ਵੀ ਅਸੀਂ ਸਹੂਲਤ ਦੇ ਸਕੀਏ ਤੇ ਨਾਲ ਨਾਲ ਅਸੀਂ ਲਿਫਟਿੰਗ ਵੀ ਕਰਾਵਾਂਗੇ, ਪੇਮੈਂਟਸ ਵੀ ਤੁਹਾਡੇ ਨਾਲ ਹੋਣਗੀਆਂ। ਤੇ ਮੈਂ ਇੱਕ ਖੁੱਲ੍ਹੀ ਇਨਵੀਟੇਸ਼ਨ ਵੀ ਦੇਣਾ ਚਾਹੁੰਦੀ ਹਾਂ, ਜਿਹੜੇ ਸਾਡੇ ਜ਼ਿਲ੍ਹੇ ਦੇ ਵਿੱਚ ਹਰ ਰੋਜ਼ ਸਮੀਖਿਆ ਮੀਟਿੰਗ ਸਾਡੀ ਹੁੰਦੀ ਹੈਗੀ ਹੈ ਪ੍ਰੋਕਿਉਰਮੈਂਟ ਨੂੰ ਲੈ ਕੇ, ਤਾਂ ਜੇਕਰ ਕਿਸੇ ਨੂੰ ਵੀ ਕੋਈ ਵੀ ਦਿੱਕਤ ਆ ਰਹੀ ਹੈ, ਉਹ ਸਿੱਧੇ ਤੌਰ ਤੇ ਸਾਡੀ ਸਮੀਖਿਆ ਮੀਟਿੰਗ ਦੇ ਵਿੱਚ ਪਹੁੰਚ ਸਕਦੇ ਹੈ। ਸਾਡੀ ਸਮੀਖਿਆ ਮੀਟਿੰਗ ਮੇਰੇ ਦਫ਼ਤਰ 9:30 ਵਜੇ ਹੁੰਦੀ ਹੈ ਤੇ ਮੈਂ ਡੀਐਮਓ ਸਾਹਿਬ ਰਾਹੀਂ ਤੇ ਆਪਣੇ ਸਾਰੇ ਪ੍ਰੋਕਿਉਰਮੈਂਟ ਏਜੰਸੀਜ਼ ਰਾਹੀਂ ਵੀ ਜੇਕਰ ਕਿਸੇ ਨੇ ਜੁਆਇਨ ਕਰਨਾ ਹੋਵੇ, ਲਿੰਕ ਰਾਹੀਂ ਵੀ ਅਸੀਂ ਵੀਸੀ ਲਿੰਕ ਵੀ ਪ੍ਰੋਵਾਈਡ ਜਿਹੜੀ ਹੈ ਕਰ ਰਹੇ ਹੈਗੇ ਹਾਂ ਕਿ ਕੋਈ ਵੀ ਆਪਣੇ ਫੋਨ ਤੋਂ ਵੀ ਕਨੈਕਟ ਕਰ ਸਕਦਾ ਹੈ। ਜੇਕਰ ਉਹਨਾਂ ਨੂੰ ਕੋਈ ਦਿੱਕਤ ਆਉਂਦੀ ਹੈ ਤੇ ਮੇਰੇ ਆਫਿਸ ਨਹੀਂ ਪਹੁੰਚ ਪਾ ਰਹੇ ਕਿਸੇ ਰੀਜ਼ਨ ਤੋਂ, ਤਾਂ ਮੈਂ ਤਾਂ ਇਹੀ ਚਾਹਾਂਗੀ ਕਿ ਵੱਧ ਤੋਂ ਵੱਧ ਸਾਨੂੰ ਜੇਕਰ ਕੁਝ ਪਤਾ ਲੱਗਦਾ ਤਾਂ ਅਸੀਂ ਨਾਲ ਦੀ ਨਾਲ ਉਸ ਨੂੰ ਸੌਰਟ ਆਊਟ ਕਰੀਏ।
ਤੇ ਮੈਮ, ਤੁਸੀਂ ਇੱਕ ਧਾਰਾ 144 ਲਗਾਈ, ਉਹਦਾ ਰੀਜ਼ਨ ਕੀ ਹੈ ਜੀ ਤੇ ਕਿਹੜੀ ਕਿਹੜੀ ਚੀਜ਼ਾਂ ਬੈਨ ਨੇ ਇਸ 'ਚ?
ਨਹੀਂ, ਧਾਰਾ 144 ਤਾਂ ਬਹੁਤ ਚੀਜ਼ਾਂ ਤੇ ਲਗਾਈ ਹੋਈ ਹੈ ਜੀ। ਤੁਹਾਡਾ ਕੋਈ ਸਪੈਸੀਫਿਕ ਕੁਐਸਚਨ ਹੋਵੇ ਤਾਂ ਦੱਸ ਦਿਓ।
ਤੇ
ਇਹ ਕਹਿੰਦੇ ਕਿ ਲੋੜ ਕੀ ਪੈ ਗਈ ਜ਼ਿਲ੍ਹੇ ਚ ਲਾਉਣ ਦੀ ਇਸ ਟਾਈਮ ਜੀ?
ਇਹ ਤਾਂ ਹਮੇਸ਼ਾ ਅਸੀਂ ਲਗਾਉਂਦੇ ਹੈਗੇ ਹਾਂ ਜੀ 144 ਜਿਹੜੀ ਹੈਗੀ ਹੈ। ਤੁਸੀਂ ਜੇ ਕੰਬਾਈਨ ਹਾਰਵੈਸਟਰਸ ਦੀ ਗੱਲ ਕਰ ਰਹੇ ਹੋ ਤਾਂ ਕੰਬਾਈਨ ਹਾਰਵੈਸਟਰਸ ਦਾ ਟਾਈਮਿੰਗ ਇਸ ਲਈ ਕੀਤਾ ਜਾਂਦਾ ਹੈ ਕਿਉਂਕਿ ਗਿੱਲੀ ਜਿਹੜੀ ਕਣਕ ਹੈ ਉਹ ਨਾ ਆਵੇ ਮੰਡੀਆਂ ਦੇ ਵਿੱਚ, ਉਹ ਸੁੱਕੀ ਹੀ ਆਵੇ। ਇਸ ਲਈ ਟਾਈਮਿੰਗ ਨਿਰਧਾਰਿਤ ਕੀਤੀ ਜਾਂਦੀ ਹੈ ਧਾਰਾ 144 ਦੇ ਨਾਲ ਜੀ।
Thank you.
Thank you. ਹੁਣ।
ਹਾਂਜੀ, ਕੀ ਨਾਮ ਤੁਹਾਡਾ?
ਅਜਮੇਰ ਸਿੰਘ ਜੀ।
ਕਿਹੜੇ ਪਿੰਡ ਤੋਂ ਆਏ ਜੀ?
ਪੂਰਬਾ ਤੋਂ ਜੀ।
ਕਿੰਨੀ ਫਸਲ ਲੈ ਕੇ ਆਏ ਹੋ ਜੀ?
ਇਹ 1.25 ਏਕੜ ਦੀ ਹੈ ਜੀ ਇਹ।
ਕਿਸ ਤਰ੍ਹਾਂ ਦਾ ਜਿਹੜੀ ਫਸਲ ਇਸ ਵਾਰ ਜਿਹੜੀ ਹੈ ਤੁਸੀਂ ਪਹਿਲਾਂ ਢੇਰੀ ਲੈ ਕੇ ਆਏ ਹੋ, ਕਿਹੋ ਜਿਹੀ ਫਸਲ ਦੀ ਕੁਆਲਿਟੀ ਹੈ ਜੀ?
ਠੀਕ ਹੈ ਜੀ, ਬਹੁਤ ਵਧੀਆ ਅੱਗੇ ਨਾਲੋਂ।
ਕਿੰਨਾ ਕੁ ਫਰਕ ਲੱਗਦਾ ਪਹਿਲਾਂ ਨਾਲੋਂ ਜੀ?
ਕੁਆਲਿਟੀ ਵਧੀਆ, ਝਾੜ ਦਾ ਤਾਂ ਕੋਈ ਅਜੇ ਸਾਰੀਆਂ ਨਿਕਲੇ ਤੇ ਪਤਾ ਲੱਗੂਗਾ ਜੀ। ਕੁਆਲਿਟੀ ਵਧੀਆ ਇਸ ਵਾਰ।
ਤੇ ਅੱਜ ਡੀਸੀ ਮੈਮ ਤੋਂ ਇੱਥੇ ਸ਼ੁਰੂਆਤ ਕਰਕੇ ਗਏ ਨੇ ਤੇ ਸਰਕਾਰ ਜਿਸ ਤਰ੍ਹਾਂ ਕਹਿ ਰਹੀ ਹੈ ਕਿ ਜਿਹੜੀ ਆ ਵੀ ਤੁਹਾਨੂੰ ਮਿਲੂਗੀ ਸਾਰੀਆਂ ਫੈਸਿਲਿਟੀਆਂ, ਮੰਡੀ 'ਚ ਕਿਸ ਤਰ੍ਹਾਂ ਦੇ ਪ੍ਰਬੰਧ ਨੇ?
ਵਧੀਆ ਲੱਗਦੇ ਆ ਜੀ ਇਸ ਵਾਰ, ਬਹੁਤ ਵਧੀਆ ਪ੍ਰਬੰਧ ਨੇ ਜੀ।
ਤੁਹਾਡੀ ਪਹਿਲੀ ਢੇਰੀ ਵਿਕੀ ਆ?
ਹਾਂਜੀ।
ਕੀ ਕਹੋਗੇ, ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ। ਅੱਗੇ ਤਾਂ ਕਦੇ ਵੀ ਨਹੀਂ ਇਸ ਤਰ੍ਹਾਂ ਇੱਕਦਮ ਆਉਂਦੀ ਸਾਰ ਵਿਹਲੇ ਹੋਏ, ਤੇ ਇਸ ਵਾਰ ਤਾਂ ਸਵੇਰੇ ਆਓ ਤੇ ਸ਼ਾਮ ਨੂੰ ਜਾਓ।
ਹੋਰ ਕੋਈ ਪਰੇਸ਼ਾਨੀ ਜੀ ਮੰਡੀ 'ਚ?
ਕੋਈ ਨਹੀਂ ਜੀ ਫਿਲਹਾਲ।